ਕਰਾਂ ਭਾਜੀ, ਕੀ ਨਾਮ ਤੁਹਾਡਾ?
ਮੇਰਾ ਮਨੋਜ ਅਰੋੜਾ ਜੀ।
ਕੀ ਘਟਨਾ ਹੋਈ ਤੇ ਕਿੰਨੇ ਵਜੇ ਘਟਨਾ ਹੋਈ ਜਿਹੜੀ?
ਇਹ ਸਵਾ ਕੁ ਨੌ ਵਜੇ ਦਾ ਟਾਈਮ ਜੀ।
ਕੀ ਘਟਨਾ ਹੋਈ ਘਟਨਾ?
ਬਸ ਇਹ ਆਏ ਨੇ ਤੇ ਉਹਨਾਂ ਨੇ ਕੋਲਡ ਡਰਿੰਕ ਮੰਗੀ।
ਹਾਂਜੀ।
ਮੈਂ ਕੋਲਡ ਡਰਿੰਕ ਲੈਣ ਗਿਆ ਤੇ ਅੰਦਰ ਨਾਲ ਹੀ ਅੰਦਰ ਆ ਗਏ, ਰਿਵੋਲਵਰ ਉਹਨਾਂ ਦੇ ਹੱਥ 'ਚ ਸੀ ਤੇ ਇੱਕ ਜਣਾ ਬਾਹਰ ਖਲੋਤਾ ਸੀ, ਦੋ ਜਣੇ ਅੰਦਰ ਆ ਗਏ। ਬਸ ਉਹਨਾਂ ਨੂੰ ਕਿ ਜੋ ਹੈਗਾ ਦੇ ਦਿਓ।
ਕਿੰਨੇ ਜਣੇ ਹੈਗੇ ਉਹ?
ਅੰਦਰ ਦੋ ਜਣੇ ਆਏ ਨੇ।
ਅੱਛਾ ਜੀ।
ਇੱਕ ਇਹਨਾਂ ਮੋਟਰਸਾਈਕਲ ਤੇ, ਸਕੂਟੀ ਤੇ ਸੀ, ਸਕੂਟੀ ਸੀ ਮੈਂ ਖਿਆਲ, ਇੱਕ ਸਕੂਟੀ ਸਟਾਰਟ ਰੱਖੀ ਦੀ।
ਦੋ ਵਹੀਕਲ ਸੀ ਇਹਨਾਂ ਕੋਲ?
ਹਾਂਜੀ।
ਦੋ
ਨਹੀਂ, ਇੱਕ ਇੱਕੋ ਇੱਕੋ ਹੀ। ਇੱਕੋ ਤੇ ਗਏ ਤੇ।
ਉਹਦੇ ਆਏ ਤੇ ਕਿੰਨਾ ਕੈਸ਼ ਲੈ ਗਏ ਤੁਹਾਡੇ ਕੋਲ?
ਮੇਰੇ ਕੋਲ ਪੰਜ ਛੇ ਹਜ਼ਾਰ ਹੈਗਾ ਸੀ ਜਿਹੜਾ ਉਹ ਲੈ ਗਏ ਆਪਣੀ ਜਿਹੜੇ।
ਹਥਿਆਰ ਹੈਗੇ ਹਥਿਆਰ ਕੋਈ ਹੈਗਾ ਸੀ ਇਹਨਾਂ ਕੋਲ?
ਹਾਂਜੀ। ਹਾਂ, ਰੋ ਰਿਵੋਲਵਰ ਸੀ, ਇਹ ਨਹੀਂ ਅਸਲੀ ਕਿ ਨਕਲੀ ਸੀ, ਇਹ ਨਹੀਂ ਪਤਾ।
ਕਿੱਦਾਂ ਦੇ ਹੁਲੀਏ ਸੀ ਉਹਨਾਂ ਦੇ ਮੁੰਡਿਆਂ ਦੇ?
ਬਸ ਇੱਕ ਇਹ ਜਿਹੜਾ ਪਹਿਲੋਂ ਸਟਾਰਟਿੰਗ ਆਇਆ, ਉਹ ਤੇ ਮੇਰੇ ਕਿੱਡਾ ਸੀ ਆਣ ਬਾਣ ਤੇ ਇੱਕ ਉੱਚਾ ਲੰਬਾ ਸੀ ਥੋੜ੍ਹਾ, ਉਹਨੇ ਉਹਨੇ ਲੋਈ ਲਈ ਦੀ।
ਅੱਛਾ ਜੀ।
ਉਹਦੇ ਕੋਲ ਪਤਾ ਨਹੀਂ ਕੀ ਚੀਜ਼ ਹੈਗੀ, ਹੈਗਾ ਸੀ ਕੁਛ ਉਹਦੇ ਕੋਲ।
ਘਟਨਾ ਇਹ ਨੌ ਸਾਢੇ ਨੌ ਵਜੇ ਦੀ
ਇਹ ਨੌ ਵਜੇ ਕੇ ਦਸ ਪੰਦਰਾਂ ਮਿੰਟ।
ਰੇਡ ਕਰਦੇ?
ਹਾਂ।
ਕੋਈ ਸੀਸੀਟੀਵੀ ਵੀਡੀਓ ਉਹਨਾਂ ਦੀ ਹੈ?
ਉਹ ਇੱਥੇ ਹੁਣ ਜਾ ਕੇ ਦੇਖਣੀ ਪੈਣੀ। ਹਾਂਜੀ।
ਨਾਮ ਕੀ ਹੈ ਤੁਹਾਡਾ?
Manoj Arora, Arora Karyana store ਚੱਲਦਾ ਇੱਥੇ ਨਾ।
ਹਾਂਜੀ ਸਰ, ਜਿਹੜੀ ਰਾਤੀ ਘਟਨਾ ਹੋਈ ਇਹਦੇ ਬਾਰੇ ਦੱਸੋ।
ਹਾਂਜੀ, ਕੱਲ੍ਹ ਜੀ ਇੱਕ ਨਾ ਆਪਣਾ ਤਿੰਨ ਜਣੇ ਆਏ ਆ ਐਕਟਿਵਾ ਤੇ ਤੇ ਰਾਤ ਨੂੰ ਆਪਣਾ ਕੋਈ ਸਵਾ ਕੁ ਨੌ ਵਜੇ ਦਾ ਟਾਈਮ ਹੈਗਾ ਵਾ ਤੇ ਉੱਥੇ ਵਾਰਦਾਤ ਕਰ ਗਏ ਆ ਆਪਣਾ ਗਨ ਪੁਆਇੰਟ ਤੇ ਅਹ ਤੇ ਪੰਜ ਹਜ਼ਾਰ ਰੁਪਇਆ ਇਹ ਲੈ ਗਏ ਆ। ਹਾਂ, ਤੇ ਬਾਕੀ ਆਪਾਂ ਸੀਸੀਟੀਵੀ ਕੈਮਰੇ ਵੇਖ ਰਹੇ ਹਾਂ ਅਹ ਤੇ ਇਨਵੈਸਟੀਗੇਸ਼ਨ ਚੱਲਦੀ ਪਈ, ਜੋ ਵੀ ਆਊਗਾ ਸਾਹਮਣੇ ਉਹਦੇ ਮੁਤਾਬਿਕ ਕਾਰਵਾਈ ਕੀਤੀ ਜਾਵੇਗੀ।
ਸਰ, ਇਹਨਾਂ ਕੋਲ ਦੱਸਿਆ ਜਾ ਰਿਹਾ ਵੀ, ਅਹ, ਹਥਿਆਰ ਵਗੈਰਾ ਵੀ ਸੀ ਕੋਈ?
ਉਹ ਵੈਰੀਫਾਈ ਕਰ ਰਹੇ ਆ, ਜੋ ਹੋਊਗਾ ਆਪਾਂ ਕਾਰਵਾਈ ਵਿੱਚ ਲੈ ਕੇ।
ਕਰਾਂ ਭਾਜੀ, ਕੀ ਨਾਮ ਤੁਹਾਡਾ?
ਮੇਰਾ ਮਨੋਜ ਅਰੋੜਾ ਜੀ।
ਕੀ ਘਟਨਾ ਹੋਈ ਤੇ ਕਿੰਨੇ ਵਜੇ ਘਟਨਾ ਹੋਈ ਜਿਹੜੀ?
ਇਹ ਸਵਾ ਕੁ ਨੌ ਵਜੇ ਦਾ ਟਾਈਮ ਜੀ।
ਕੀ ਘਟਨਾ ਹੋਈ ਘਟਨਾ?
ਬਸ ਇਹ ਆਏ ਨੇ ਤੇ ਉਹਨਾਂ ਨੇ ਕੋਲਡ ਡਰਿੰਕ ਮੰਗੀ।
ਹਾਂਜੀ।
ਮੈਂ ਕੋਲਡ ਡਰਿੰਕ ਲੈਣ ਗਿਆ ਤੇ ਅੰਦਰ ਨਾਲ ਹੀ ਅੰਦਰ ਆ ਗਏ, ਰਿਵੋਲਵਰ ਉਹਨਾਂ ਦੇ ਹੱਥ 'ਚ ਸੀ ਤੇ ਇੱਕ ਜਣਾ ਬਾਹਰ ਖਲੋਤਾ ਸੀ, ਦੋ ਜਣੇ ਅੰਦਰ ਆ ਗਏ। ਬਸ ਉਹਨਾਂ ਨੂੰ ਕਿ ਜੋ ਹੈਗਾ ਦੇ ਦਿਓ।
ਕਿੰਨੇ ਜਣੇ ਹੈਗੇ ਉਹ?
ਅੰਦਰ ਦੋ ਜਣੇ ਆਏ ਨੇ।
ਅੱਛਾ ਜੀ।
ਇੱਕ ਇਹਨਾਂ ਮੋਟਰਸਾਈਕਲ ਤੇ, ਸਕੂਟੀ ਤੇ ਸੀ, ਸਕੂਟੀ ਸੀ ਮੈਂ ਖਿਆਲ, ਇੱਕ ਸਕੂਟੀ ਸਟਾਰਟ ਰੱਖੀ ਦੀ।
ਦੋ ਵਹੀਕਲ ਸੀ ਇਹਨਾਂ ਕੋਲ?
ਹਾਂਜੀ।
ਦੋ ਉਹਦੇ ਆਏ ਤੇ
ਨਹੀਂ, ਇੱਕ ਇੱਕੋ ਇੱਕੋ ਹੀ। ਇੱਕੋ ਤੇ ਗਏ ਤੇ।
ਕਿੰਨਾ ਕੈਸ਼ ਲੈ ਗਏ ਤੁਹਾਡੇ ਕੋਲ?
ਮੇਰੇ ਕੋਲ ਪੰਜ ਛੇ ਹਜ਼ਾਰ ਹੈਗਾ ਸੀ ਜਿਹੜਾ ਉਹ ਲੈ ਗਏ ਆਪਣੀ ਜਿਹੜੇ।
ਹਥਿਆਰ ਹੈਗੇ ਹਥਿਆਰ ਕੋਈ ਹੈਗਾ ਸੀ ਇਹਨਾਂ ਕੋਲ?
ਹਾਂਜੀ। ਹਾਂ, ਰੋ ਰਿਵੋਲਵਰ ਸੀ, ਇਹ ਨਹੀਂ ਅਸਲੀ ਕਿ ਨਕਲੀ ਸੀ, ਇਹ ਨਹੀਂ ਪਤਾ।
ਕਿੱਦਾਂ ਦੇ ਹੁਲੀਏ ਸੀ ਉਹਨਾਂ ਦੇ ਮੁੰਡਿਆਂ ਦੇ?
ਬਸ ਇੱਕ ਇਹ ਜਿਹੜਾ ਪਹਿਲੋਂ ਸਟਾਰਟਿੰਗ ਆਇਆ, ਉਹ ਤੇ ਮੇਰੇ ਕਿੱਡਾ ਸੀ ਆਣ ਬਾਣ ਤੇ ਇੱਕ ਉੱਚਾ ਲੰਬਾ ਸੀ ਥੋੜ੍ਹਾ, ਉਹਨੇ ਉਹਨੇ ਲੋਈ ਲਈ ਦੀ।
ਅੱਛਾ ਜੀ।
ਉਹਦੇ ਕੋਲ ਪਤਾ ਨਹੀਂ ਕੀ ਚੀਜ਼ ਹੈਗੀ, ਹੈਗਾ ਸੀ ਕੁਛ ਉਹਦੇ ਕੋਲ।
ਘਟਨਾ ਇਹ ਨੌ ਸਾਢੇ ਨੌ ਵਜੇ ਦੀ
ਇਹ ਨੌ ਵਜੇ ਕੇ ਦਸ ਪੰਦਰਾਂ ਮਿੰਟ।
ਰੇਡ ਕਰਦੇ?
ਹਾਂ।
ਕੋਈ ਸੀਸੀਟੀਵੀ ਵੀਡੀਓ ਉਹਨਾਂ ਦੀ ਹੈ?
ਉਹ ਇੱਥੇ ਹੁਣ ਜਾ ਕੇ ਦੇਖਣੀ ਪੈਣੀ। ਹਾਂਜੀ।
ਨਾਮ ਕੀ ਹੈ ਤੁਹਾਡਾ?
Manoj Arora, Arora Karyana store ਚੱਲਦਾ ਇੱਥੇ ਨਾ।
ਹਾਂਜੀ ਸਰ, ਜਿਹੜੀ ਰਾਤੀ ਘਟਨਾ ਹੋਈ ਇਹਦੇ ਬਾਰੇ ਦੱਸੋ।
ਹਾਂਜੀ, ਕੱਲ੍ਹ ਜੀ ਇੱਕ ਨਾ ਆਪਣਾ ਤਿੰਨ ਜਣੇ ਆਏ ਆ ਐਕਟਿਵਾ ਤੇ ਤੇ ਰਾਤ ਨੂੰ ਆਪਣਾ ਕੋਈ ਸਵਾ ਕੁ ਨੌ ਵਜੇ ਦਾ ਟਾਈਮ ਹੈਗਾ ਵਾ ਤੇ ਉੱਥੇ ਵਾਰਦਾਤ ਕਰ ਗਏ ਆ ਆਪਣਾ ਗਨ ਪੁਆਇੰਟ ਤੇ ਅਹ ਤੇ ਪੰਜ ਹਜ਼ਾਰ ਰੁਪਇਆ ਇਹ ਲੈ ਗਏ ਆ। ਹਾਂ। ਤੇ ਬਾਕੀ ਆਪਾਂ ਸੀਸੀਟੀਵੀ ਕੈਮਰੇ ਵੇਖ ਰਹੇ ਹਾਂ ਅਹ ਤੇ ਇਨਵੈਸਟੀਗੇਸ਼ਨ ਚੱਲਦੀ ਪਈ, ਜੋ ਵੀ ਆਊਗਾ ਸਾਹਮਣੇ ਉਹਦੇ ਮੁਤਾਬਿਕ ਕਾਰਵਾਈ ਕੀਤੀ ਜਾਵੇਗੀ।
ਸਰ, ਇਹਨਾਂ ਕੋਲ ਦੱਸਿਆ ਜਾ ਰਿਹਾ ਵੀ, ਅਹ, ਹਥਿਆਰ ਵਗੈਰਾ ਵੀ ਸੀਗੇ।
ਉਹ ਵੈਰੀਫਾਈ ਕਰ ਰਹੇ ਹਾਂ, ਜੋ ਹੋਊਗਾ ਆਪਾਂ ਕਾਰਵਾਈ ਵਿੱਚ ਲੈ ਕੇ।